ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਦੇਸ਼ ਦੇ ਰਾਸ਼ਟਰਪਤੀ Draupadi Murmu ਪਹੁੰਚੇ Maha Kumbh ਸੰਗਮ ਵਿੱਚ, ਲਗਾਉਣਗੇ ਡੁਬਕੀ। ਇਸ਼ਨਾਨ ਕਰਨ ਤੋਂ ਬਾਅਦ ਗੰਗਾ ਦੀ ਕਰਨਗੇ ਪੂਜਾ ਅਤੇ ਆਰਤੀ। ਇਸ ਤੋਂ ਬਾਅਦ ਉਹ ਅਕਸ਼ੈਵਟ ਅਤੇ ਹਨੂਮਾਨ ਮੰਦਿਰ ਵਿੱਚ ਕਰਨਗੇ ਦਰਸ਼ਨ ਅਤੇ ਪੂਜਾ। ਸਵੇਰੇ ਸਾਢੇ ਨੌ ਵਜੇ ਬਮਰੌਲੀ ਹਵਾਈ ਅੱਡੇ ਤੇ ਉਤਰਿਆ ਰਾਸ਼ਟਰਪਤੀ Draupadi Murmu ਦਾ ਹੈਲੀਕਾਪਟਰ। ਰਾਜਪਾਲ ਆਨੰਦੀਬੇਨ ਪਟੇਲ ਅਤੇ ਸੀਐਮ ਯੋਗੀ ਨੇ ਕੀਤਾ ਭਰਵਾਂ ਸਵਾਗਤ। ਰਾਸ਼ਟਰਪਤੀ Draupadi Murmu ਮੁੱਖ ਮੰਤਰੀ ਯੋਗੀ ਅਤੇ ਰਾਜਪਾਲ ਨਾਲ ਸੰਗਮ ਲਈ ਹੋਏ ਰਵਾਨਾ। ਸ਼ਾਮ ਚਾਰ ਵਜੇ ਤੱਕ ਪ੍ਰਯਾਗਰਾਜ ਵਿੱਚ ਹੀ ਰਹਿਣਗੇ ਰਾਸ਼ਟਰਪਤੀ। ਦੇਸ਼ ਦੇ ਦੂਜੇ ਰਾਸ਼ਟਰਪਤੀ ਬਣੇ Draupadi Murmu, ਜੋ ਪ੍ਰਯਾਗਰਾਜ Maha Kumbh ਵਿੱਚ ਲਗਾਉਣਗੇ ਡੁਬਕੀ। ਇਸ ਤੋਂ ਪਹਿਲਾਂ ਉੱਨੀ ਸੌ ਚੁਰੰਜਾ ਵਿੱਚ ਦੇਸ਼ ਦੇ ਪਹਿਲੇ ਰਾਸ਼ਟਰਪਤੀ ਡਾਕਟਰ ਰਾਜੇਂਦਰ ਪ੍ਰਸਾਦ ਨੇ ਵੀ Maha Kumbh ਵਿੱਚ ਕੀਤਾ ਸੀ ਪਵਿੱਤਰ ਇਸ਼ਨਾਨ। ਅੱਜ Maha Kumbh ਦਾ ਉਨੱਤੀਵਾਂ ਦਿਨ, ਤੇਰਾਂ ਜਨਵਰੀ ਤੋਂ ਲੈ ਕੇ ਹੁਣ ਤੱਕ ਤਰਤਾਲੀ ਦਸ਼ਮਲਵ ਪੰਜ ਸੱਤ ਕਰੋੜ ਤੋਂ ਵੱਧ ਸ਼ਰਧਾਲੂ ਕਰ ਚੁੱਕੇ ਹਨ ਇਸ਼ਨਾਨ। ਅੱਜ ਦਸ ਫਰਵਰੀ ਸਵੇਰੇ ਅੱਠ ਵਜੇ ਤੱਕ ਛਿਆਲੀ ਲੱਖ ਲੋਕਾਂ ਨੇ ਕੀਤਾ ਇਸ਼ਨਾਨ। ਅੱਜ ਦਸ ਫਰਵਰੀ ਨੂੰ ਬਜਟ ਸੈਸ਼ਨ ਦਾ ਸੱਤਵਾਂ ਦਿਨ, ਇੱਕ ਨਵਾਂ ਆਮਦਨ ਟੈਕਸ ਬਿੱਲ ਕੀਤਾ ਜਾ ਸਕਦਾ ਹੈ ਪੇਸ਼। Maha Kumbh ਵਿੱਚ ਭਗਦੜ ਦੇ ਮੁੱਦੇ ਤੇ ਹੰਗਾਮਾ ਹੋਣ ਦੀ ਸੰਭਾਵਨਾ। ਮਨੀਪੁਰ ਦੇ ਮੁੱਖ ਮੰਤਰੀ ਐਨ ਬਿਰੇਨ ਸਿੰਘ ਨੇ ਐਤਵਾਰ ਸ਼ਾਮ ਨੂੰ ਰਾਜਪਾਲ ਨੂੰ ਸੌਂਪਿਆ ਆਪਣਾ ਅਸਤੀਫਾ। ਰਾਜਪਾਲ ਅਜੈ ਕੁਮਾਰ ਭੱਲਾ ਨੇ ਅਸਤੀਫਾ ਕਰ ਲਿਆ ਸਵੀਕਾਰ। ਛੇ ਸੌ ਅੰਕ ਤੋਂ ਵੱਧ ਡਿੱਗਿਆ ਸੈਂਸੈਕਸ, ਸਤੱਤਰ ਹਜ਼ਾਰ ਦੋ ਸੌ ਤੇ ਵਪਾਰ ਕਰ ਰਿਹਾ ਹੈ ਸੈਂਸੈਕਸ। ਨਿਫਟੀ ਵੀ ਦੋ ਸੌ ਅੰਕ ਡਿੱਗਿਆ, ਊਰਜਾ ਅਤੇ IT stock ਡਿੱਗੇ। ਹੁਣ ਤੱਕ ਦੇ ਰਿਕਾਰਡ ਹੇਠਲੇ ਪੱਧਰ ਤੇ ਰੁਪਿਆ ਡਾਲਰ ਦੇ ਮੁਕਾਬਲੇ ਚੁਤਾਲੀ ਪੈਸੇ ਡਿੱਗ ਕੇ ਸਤਾਸੀ ਦਸ਼ਮਲਵ ਨੌਂ ਚਾਰ ਤੇ, ਵਿਦੇਸ਼ੀ ਸਮਾਨ ਹੋ ਜਾਵੇਗਾ ਮਹਿੰਗਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੀਤੇ ਦਿਨ ਐਤਵਾਰ ਨੂੰ ਕਿਹਾ ਕਿ ਦੇਸ਼ ਵਿੱਚ ਸਟੀਲ ਅਤੇ ਐਲੂਮੀਨੀਅਮ ਦੇ ਸਾਰੇ ਆਯਾਤ ਤੇ ਲਗਾਏ ਜਾਣਗੇ ਨਵੇਂ ਟੈਰਿਫ। ਅੱਜ ਦਸ ਫਰਵਰੀ ਸੋਮਵਾਰ ਨੂੰ ਕੀਤਾ ਜਾਵੇਗਾ ਇਸ ਦਾ ਅਧਿਕਾਰਤ ਐਲਾਨ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।